ਨਹੀਂ ਬਣਾਇਆ ਤੁਸੀਂ?
ਇਸ ਵਾਰ ਕੋਈ ਸਾਲ ਨਹੀਂ ਬਣੇ, ਚੋਣ ਜਾਬਤਾ ਲੱਗਾ ਏ। ਹੁਣ ਚੋਣ ਜਾਬਤੇ ਤੋਂ ਬਾਅਦ ਨਵੇਂ ਕਾਰਡ ਤੇ ਜਾਣੇ ਅਜੇ।
ਇਹ ਬਣ ਕੇ ਤੁਸੀਂ ਲਿਸਟਾਂ ਵੀ ਜਾਰੀ ਕਰ ਦਿੱਤੀਆਂ ਸਰ।
ਉਹ ਇਹ ਇਹ ਰੀਨਿਊ ਹੋਏ ਆ ਗੁਰੂਦੇਵ, ਸਾਰੇ ਸਮਝਿਆ ਕਰੋ ਗੱਲ। ਚੋਣ ਜਾਬਤੇ 'ਚ ਨਵਾਂ ਕਾਰਡ ਸਰਕਾਰ ਆਟਾ ਦਾਲ ਨਹੀਂ, ਰੀਨਿਊ ਪਿਛਲੇ ਸਾਲ ਨਹੀਂ ਬਣਿਆ, ਰੀਨਿਊ ਰੀਨਿਊ ਨਵਾਂ ਬਣਿਆ।
ਤੇ ਸਾਰੇ ਰਿਨਿਊ ਹੋਣਾ ਸਰ। ਆ ਪਿਛਲੇ ਸਾਲ ਨਹੀਂ ਬਣਾਇਆ ਤੁਸੀਂ। ਮਣੀ ਨਾਲ ਉਹ ਉਧਰ ਸਾਈਡ ਤੇ।
ਪੱਤਰਕਾਰ ਭਾਈਚਾਰਾ ਤੁਹਾਨੂੰ ਮਿਲੇ ਜੀ, ਕੀ ਮੰਗਾਂ ਸੀਗੀਆਂ ਤੇ ਕੀ
ਪੱਤਰਕਾਰ ਭਾਈਚਾਰੇ ਦੇ ਲੋਕ ਸੰਪਰਕ ਵਿਭਾਗ ਪੰਜਾਬ ਵੱਲੋਂ ਸ਼ਨਾਖਤੀ ਕਾਰਡ ਬਣਦੇ ਨੇ। ਦੋ ਤਰ੍ਹਾਂ ਦੇ ਕਾਰਡ ਹੁੰਦੇ, ਜਿਨ੍ਹਾਂ ਦੇ ਵਿੱਚ ਐਕਰੀਡੀਸ਼ਨ ਕਾਰਡ ਤੇ ਯੈਲੋ ਕਾਰਡ। ਪੱਤਰਕਾਰ ਭਾਈਚਾਰੇ ਦੀ ਲੰਮੇ ਸਮੇਂ ਤੋਂ ਡਿਮਾਂਡ ਸੀ ਕਿ ਸਾਡੇ ਕਾਰਡ ਜਿਹੜੇ ਆ, ਹਰੇਕ ਆਦਮੀ ਦੇ ਕਾਰਡ ਬਣ ਕੇ ਆਉਣ, ਪਰ ਚੋਣ ਜਾਬਤਾ ਲੱਗਾ ਹੋਣ ਕਰਕੇ ਸਰਕਾਰ ਦੇ ਕੋਲ ਇਹ ਪਾਵਰ ਨਹੀਂ ਸੀ ਕਿ ਪੱਤਰਕਾਰਾਂ ਨੂੰ ਕਾਰਡ ਜਾਰੀ ਕਰ ਸਕਦੀ। ਇਹ ਫਿਲਹਾਲ ਜਿਹੜੇ ਕਾਰਡ ਅਸੀਂ ਪੱਤਰਕਾਰਾਂ ਨੂੰ ਦੇ ਰਹੇ ਹਾਂ ਇਸ ਵੇਲੇ, ਉਹ ਕਾਰਡ ਸਿਰਫ ਉਹ ਕਾਰਡ ਨੇ ਜਿਹੜੇ ਪਿਛਲੇ ਸਾਲ ਬਣੇ ਸੀ, ਇਸ ਵਾਰ ਚੋਣ ਕਮਿਸ਼ਨ ਦੀ ਆਗਿਆ ਦੇ ਨਾਲ ਰੀਨਿਊ ਕਰ ਦਿੱਤੇ ਗਏ। ਹੁਣ ਜਿਹੜੇ ਨਵੇਂ ਕਾਰਡ ਨੇ, ਉਹ ਇਸ ਵਾਰ ਭੇਜੇ ਜਾਣੇ ਆ। ਉਹ ਨਵੇਂ ਕਾਰਡ ਜਦੋਂ ਬਣ ਕੇ ਆਉਣਗੇ, ਅਸੀਂ ਦੇਵਾਂਗੇ। ਅੱਜ ਪੱਤਰਕਾਰਾਂ ਨੇ ਕੁਝ ਹੋਰ ਵੀ ਮੰਗਾਂ ਸਾਡੇ ਨੂੰ ਦਿੱਤੀਆਂ ਨੇ ਲੈਟਰ ਦੇ ਰੂਪ ਵਿੱਚ, ਅਸੀਂ ਉਹ ਡਾਇਰੈਕਟਰ ਸਾਹਿਬ ਨੂੰ ਭੇਜ ਰਹੇ ਹਾਂ, ਤਾਂ ਜੋ ਜਿਹੜੀਆਂ ਪ੍ਰੈੱਸ ਕਲੱਬ ਆਫ ਅੰਮ੍ਰਿਤਸਰ ਨੇ ਜਿਹੜੇ ਮੁੱਦੇ ਉਠਾਏ ਆ, ਉਹ ਸਾਰੇ ਪੰਜਾਬ ਦੇ ਵਿੱਚ ਲਾਗੂ ਹੋ ਸਕਣ। ਜਿਹੜੀਆਂ ਇਹਨਾਂ ਦੀਆਂ ਮੰਗਾਂ ਨੇ, ਜਾਇਜ਼ ਮੰਗਾਂ ਨੇ, ਅਸੀਂ ਉਹ ਸਰਕਾਰ ਨੂੰ ਭੇਜ।
ਕਿਸ ਤਰ੍ਹਾਂ ਦੀ ਮੰਗਾਂ ਸੀਗੀਆਂ ਜੀ ਇਹਨਾਂ ਦੀਆਂ?
ਉਹਦੇ ਵਿੱਚ ਬੇਸਿਕਲੀ ਇਹਨਾਂ ਦੀ ਇਹ ਵੀ ਪੱਤਰਕਾਰਾਂ ਦੇ ਕਾਰਡ ਜਿਹੜੇ ਆ, ਉਹ ਬਿਨਾਂ ਕਿਸੇ ਗਿਣਤੀ ਤੋਂ ਬਣਾਏ ਜਾਣ, ਛੋਟੀਆਂ ਅਖਬਾਰਾਂ ਜਾਂ ਵੱਡੀਆਂ ਅਖਬਾਰਾਂ ਦੀ ਕੋਈ ਇਹੋ ਜਿਹੀ ਉਲਝਣ ਨਾ ਰਵੇ, ਜਿਹੜਾ ਵੀ ਅਖਬਾਰ ਲਈ ਕੰਮ ਕਰਦਾ, ਚਾਹੇ ਉਹ ਛੋਟੀ ਹੈ ਚਾਹੇ ਵੱਡੀ ਹੈ, ਅਖਬਾਰ ਤੇ ਅਖਬਾਰ ਆ, ਮੀਡੀਆ ਮੀਡੀਆ ਹੀ ਹੁੰਦਾ। ਸੋ ਸਾਰਿਆਂ ਦੇ ਕਾਰਡ ਇਹਨਾਂ ਨੇ ਮੰਗੇ ਆ, ਅਸੀਂ ਉਹ ਮੰਗਾਂ ਜਿਹੜੀਆਂ ਸਰਕਾਰ ਨੂੰ ਭੇਜ ਰਹੇ ਹਾਂ।
ਸਰ, ਨਵੇਂ ਕਾਰਡ ਲਗਭਗ ਕਦੋਂ ਕੁ ਆ ਜਾਣਗੇ ਜੀ, ਜਿਹੜੇ ਅਪਲਾਈ ਕਰ ਰਹੇ?
ਨਵੇਂ ਕਾਰਡ ਪੁੱਤਰੋ ਅਜੇ ਤੇ ਜਾਣੇ ਆ, ਲਗਭਗ ਤੁਸੀਂ ਮੰਨ ਕੇ ਚੱਲੋ ਵੀ ਜੂਨ ਦਾ ਪੰਦਰਾਂ ਸੋਲਾਂ ਤਰੀਕ ਹੋ ਗਈ ਅੱਜ, ਤੇ ਜੂਨ ਐਂਡ ਤੇ ਜਾਂ ਜੁਲਾਈ ਪਹਿਲੇ ਹਫ਼ਤੇ ਆਉਣਗੇ।
ਨਹੀਂ, ਇੱਕ ਜਿਹੜਾ ਸੋਧ ਵਾਲਾ ਤੁਸੀਂ ਦੱਸਿਆ, ਜਿਹੜਾ ਆਪਾਂ ਹੱਲ ਕੱਢਿਆ ਸੋਧ ਵਾਲਾ, ਕਿ ਜਿਹੜੇ ਬਿਊਰੋ ਵਾ ਉਹ ਲਿਖ ਕੇ ਦੇ ਦੇਣਗੇ, ਉਹ ਦੱਸ ਦਿਓ।
ਉਹ ਕੁਛ ਡਾਕੂਮੈਂਟ ਜਿਹੜੇ ਕੁਛ ਸਾਡੇ ਕੋਲ ਕਾਰਡ ਜਿਹੜੇ ਪ- ਚੰਡੀਗੜ੍ਹ ਬਣੇ ਪਏ ਆ, ਸਾਨੂੰ ਉਹਨਾਂ ਨੇ ਦਿੱਤੇ ਨਹੀਂ ਵਿਭਾਗ ਨੇ, ਕਿਉਂਕਿ ਉਹਨਾਂ ਡਾਕੂਮੈਂਟ ਦੇ ਵਿੱਚ ਕੁਛ ਗਲਤੀਆਂ ਨੇ। ਉਹ ਅਸੀਂ ਕੁਛ ਇਹ ਆਈਡੀਆ ਹੁਣ ਤੇ ਮਿਲ ਕੇ ਕੱਢਿਆ ਕਿ ਸਾਨੂੰ ਜਿਹੜੇ ਇੱਥੋਂ ਦੇ ਬਿਊਰੋ ਚੀਫ ਨੇ ਆਹ ਵੱਖ-ਵੱਖ ਅਖਬਾਰਾਂ ਦੇ, ਚੈਨਲਾਂ ਦੇ, ਉਹ ਆਪਣੇ ਤੌਰ ਦੇ ਉੱਤੇ ਉਹਨਾਂ ਨੂੰ ਜੋ ਗਲਤੀਆਂ ਉਹਨਾਂ ਦੇ ਵਿੱਚ ਸਾਡੇ ਅਕੋਰਡਿੰਗਲੀ ਜਾਂ ਵਿਭਾਗ ਦੇ ਅਕੋਰਡਿੰਗਲੀ ਲੱਗ ਰਹੀਆਂ ਨੇ, ਦਰੁਸਤ ਕਰਨਗੇ। ਨਾਲ ਅਸੀਂ ਸਪੋਰਟਿੰਗ ਲੈਟਰ ਅਸੀਂ ਲਾ ਕੇ ਤੇ ਉਹ ਕਾਰਡ ਇਹਨਾਂ ਦੇ ਅਗਲੇ ਹਫ਼ਤੇ ਮੰਗਾ ਲਾਂਗੇ,
ਸ਼ੇਰ ਸਿੰਘ ਜੀ, ਜਿਹੜੇ ਸੀਨੀਅਰ ਜਰਨਲਿਸਟ ਨੇ ਜਾਂ ਓਵਰੇਜ ਹੋ ਚੁੱਕੇ ਨੇ, ਉਹਨਾਂ ਵਾਸਤੇ ਕੀ ਸਰਕਾਰ ਦੀ ਪਾਲਿਸੀ?
ਇਸੇ ਹਫ਼ਤੇ ਮੰਗਾ ਲਾਂਗੇ, ਅਗਲਾ ਦੋ ਦਿਨ।
ਉਹਨਾਂ ਦੇ ਐਕਰੀਡੇਸ਼ਨ ਕਾਰਡ ਜਾਂ ਯੈਲੋ ਕਾਰਡ ਬੰਦ ਹੋ ਗਏ ਨੇ।
ਜਿਹੜੇ ਸੀਨੀਅਰ ਸਿਟੀਜ਼ਨ ਸੀਨੀਅਰ ਸਿਟੀਜ਼ਨ ਨਹੀਂ, ਸੌਰੀ, ਜਿਹੜੇ ਸੀਨੀਅਰ ਜਰਨਲਿਸਟ ਵੱਖ-ਵੱਖ ਅਖਬਾਰਾਂ ਲਈ ਕੰਮ ਕਰਦੇ ਰਹੇ ਨੇ, ਚਾਹੇ ਉਹਨਾਂ ਦਾ ਯੈਲੋ ਕਾਰਡ ਬਣਦਾ ਸੀਗਾ, ਚਾਹੇ ਐਕਰੀਡੇਸ਼ਨ ਕਾਰਡ ਬਣਦਾ ਸੀ। ਐਕਰੀਡੇਸ਼ਨ ਕਾਰਡ ਦੇ ਵਿੱਚ ਉਮਰ ਆ ਸੱਠ ਸਾਲ ਜਾਂ ਅਠਵੰਜਾ ਸਾਲ, ਜਦੋਂ ਵੀ ਤੁਹਾਡੀ ਅਖਬਾਰ ਰਿਟਾਇਰ ਕਰਦੀ ਹੈ, ਨਾਲ ਹੀ ਸਰਕਾਰ ਵੀ ਰਿਟਾਇਰ ਸਮਝ ਲੈਂਦੀ ਹੈ। ਐਕਰੀਡੇਸ਼ਨ ਕਾਰਡ ਦੇ ਵਿੱਚ ਤੁਹਾਡਾ ਉਹ ਕਾਰਡ ਹੁਣ ਅਖਬਾਰ ਵੱਲੋਂ ਨਹੀਂ ਆਊਗਾ, ਉਹ ਤੁਹਾਡਾ ਵੈਟਰਨ ਕੈਟਾਗਰੀ ਵਿੱਚ ਕਾਰਡ ਆਊਗਾ। ਤੁਸੀਂ ਕਿਹੜੀ ਅਖਬਾਰ ਲਈ ਕੰਮ ਕਰ ਰਹੇ ਹੋ, ਹੁਣ ਇਹ ਮਾਇਨੇ ਨਹੀਂ ਰੱਖਦਾ ਕਿ ਤੁਸੀਂ ਅਜੀਤ ਲਈ ਕੰਮ ਕਰ ਰਹੇ ਆ ਜਾਂ ਹਿੰਦੁਸਤਾਨ ਟਾਈਮਜ਼ ਲਈ ਕੰਮ ਕਰ ਰਹੇ ਹੋ। ਵੈਟਰਨ ਕੈਟਾਗਰੀ ਲਿਖਿਆ ਜਾਊਗਾ, ਤੁਸੀਂ ਕਿਸੇ ਵੀ ਅਦਾਰੇ ਨਾਲ ਐਜ ਏ ਫਰੀਲਾਂਸਿੰਗ ਕੰਮ ਕਰ ਸਕਦੇ ਹੋ। ਸਮਝਿਆ ਜਾਊਗਾ ਤੁਸੀਂ ਕੰਮ ਕਿਤੇ ਵੀ ਕਰੋ, ਉਹ ਸਮਝਿਆ ਜਾਊਗਾ ਕਿ ਫਰੀਲਾਂਸਿੰਗ ਜਰਨਲਿਸਟ ਜਿਹੜਾ ਵੈਟਰਨ ਕੈਟਾਗਰੀ 'ਚ ਕਰ ਰਿਹਾ।
ਜੀ, ਅੱਜ ਜਿਹੜਾ ਇੱਥੇ ਮੰਗ ਪੱਤਰ।
ਦੀ ਪ੍ਰੈੱਸ ਕਲੱਬ ਆਫ ਅੰਮ੍ਰਿਤਸਰ ਵੱਲੋਂ ਅੱਜ ਅਸੀਂ ਇੱਥੇ ਡੀਪੀਆਰਓ ਆਫਿਸ ਆਏ ਹਾਂ, ਜੋ ਪੱਤਰਕਾਰਾਂ ਦੀਆਂ ਮੁਸ਼ਕਲਾਂ ਨੇ, ਜਿਹੜਾ ਅਸੀਂ ਮੰਤਵ ਲੈ ਕੇ ਚੱਲੇ ਸਾਂ ਕਿ ਸਾਰੇ ਜ਼ਿਲ੍ਹੇ ਦੇ ਪੱਤਰਕਾਰਾਂ ਦੀਆਂ ਜੋ ਸਮੱਸਿਆਵਾਂ ਨੇ ਉਹਨਾਂ ਨੂੰ ਹੱਲ ਕਰਾਉਣ ਵਾਸਤੇ ਅਸੀਂ ਪੂਰੀ ਵਾਹ ਲਾਵਾਂਗੇ। ਉਸੇ ਉਦੇਸ਼ ਤਹਿਤ ਅੱਜ ਅਸੀਂ ਇੱਥੇ ਪਹੁੰਚੇ ਹਾਂ ਔਰ ਗਿੱਲ ਸਾਹਿਬ ਦੀ ਅਗਵਾਈ ਦੇ ਵਿੱਚ ਇਹ ਸਾਰੀ ਸਾਡੀ ਟੀਮ, ਸਾਡੇ ਜ਼ਿਲ੍ਹੇ ਦੇ ਪੱਤਰਕਾਰ ਸਾਥੀ ਵੱਡੀ ਗਿਣਤੀ ਵਿੱਚ ਪਹੁੰਚੇ ਨੇ। ਮਸਲਾ ਸਾਰਿਆਂ ਨੂੰ ਪਤਾ ਹੈ ਕਿ ਸਰਕਾਰ ਵੱਲੋਂ, ਲੋਕ ਸੰਪਰਕ ਵਿਭਾਗ ਵੱਲੋਂ ਸਾਰੇ ਪੱਤਰਕਾਰਾਂ ਦੇ ਯੈਲੋ ਕਾਰਡ ਜਾਂ ਐਕਰੀਡੇਸ਼ਨ ਕਾਰਡ ਨਹੀਂ ਬਣਾਏ ਗਏ, ਜਿਨ੍ਹਾਂ ਦੇ ਪਿਛਲੇ ਲੰਬੇ ਸਮੇਂ ਤੋਂ ਬਣਦੇ ਆ ਰਹੇ ਸਨ। ਅਸੀਂ ਇਹੀ ਮੰਗ ਕੀਤੀ ਹੈ ਕਿਉਂਕਿ ਡੀਪੀਆਰਓ ਖੁਦ ਸਾਰੇ ਪੱਤਰਕਾਰਾਂ ਨੂੰ ਨਿੱਜੀ ਤੌਰ ਤੇ ਜਾਣਦੇ ਨੇ, ਜਿਹੜੇ ਚੈਨਲਾਂ ਵਾਲੇ ਪੱਤਰਕਾਰ ਨੇ ਜਾਂ ਪ੍ਰਿੰਟ ਵਾਲੇ ਨੇ, ਇਲੈਕਟ੍ਰੋਨਿਕ ਮੀਡੀਆ ਵਾਲੇ ਨੇ, ਜਿਨ੍ਹਾਂ ਦੇ ਕਾਰਡ ਪਿਛਲੇ ਸਮਿਆਂ ਤੋਂ ਬਣਦੇ ਆ ਰਹੇ ਯੈਲੋ ਕਾਰਡ ਜਾਂ ਐਕਰੀਡੇਸ਼ਨ ਕਾਰਡ, ਉਹਨਾਂ ਦੇ ਕਾਰਡ ਉਸੇ ਤਰ੍ਹਾਂ ਹੀ ਰੀਨਿਊ ਕਰਨੇ ਚਾਹੀਦੇ ਨੇ ਜਿਹੜਾ ਉਸ ਅਦਾਰੇ ਦੇ ਨਾਲ ਅੱਜ ਵੀ ਕੰਮ ਕਰਦਾ। ਸੋ ਉਹਨਾਂ ਨੇ ਬੜੇ ਧਿਆਨ ਨਾਲ ਸਾਰੇ ਸਾਡੇ ਡੈਲੀਗੇਸ਼ਨ ਦੀਆਂ ਮੰਗਾਂ ਸੁਣੀਆਂ ਨੇ। ਅਸੀਂ ਉਹਨਾਂ ਨੂੰ ਇੱਕ ਮੰਗ ਪੱਤਰ ਵੀ ਸਰਕਾਰ ਦੇ ਨਾਂ ਤੇ ਦਿੱਤਾ ਤਾਂ ਕਿ ਉਹ ਸਾਡੀ ਗੱਲ ਜਿਹੜੀ ਆ ਉਹ ਸਰਕਾਰ ਤੱਕ ਪਹੁੰਚਾਉਣ ਅਤੇ ਸਾਡੇ ਪੱਤਰਕਾਰਾਂ ਦੇ ਮਸਲੇ ਹੱਲ ਕਰਾਉਣ। ਅਤੇ ਸਾਨੂੰ ਉਮੀਦ ਆ ਵੀ ਸਰਕਾਰ ਔਰ ਲੋਕ ਸੰਪਰਕ ਵਿਭਾਗ ਸਾਡੀ ਇਸ ਜਿਹੜੀ ਜੈਨੂਅਨ ਮੰਗ ਆ ਪੱਤਰਕਾਰਾਂ ਦੀ, ਉਹਨੂੰ ਮੰਨਦਿਆਂ ਹੋਇਆਂ ਜਿਸ ਤਰ੍ਹਾਂ ਪਹਿਲਾਂ ਕਾਰਡ ਬਣਦੇ ਆ ਉਸੇ ਤਰ੍ਹਾਂ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਯੈਲੋ ਕਾਰਡ ਜਾਂ ਐਕਰੀਡੇਸ਼ਨ ਕਾਰਡ ਬਣਾਏ ਜਾਣਗੇ। ਇੱਕ ਉਹਨਾਂ ਨੇ ਹੋਰ ਵਾਅਦਾ ਕੀਤਾ, ਜਿਹੜੇ ਜਰਨਲਿਸਟ ਓਵਰੇਜ ਹੋ ਚੁੱਕੇ ਨੇ, ਉਹਨਾਂ ਦੇ ਕਿਸੇ ਇੱਕ ਅਦਾਰੇ ਦੇ ਨਾਲ ਸੰਬੰਧਿਤ ਹੋਣ ਦੀ ਜ਼ਰੂਰਤ ਨਹੀਂ। ਉਹਨਾਂ ਦੇ ਜਿਹੜੇ ਆ ਵੈਟਰਨ ਜਰਨਲਿਸਟ ਦੇ ਕਾਰਡ ਬਣਾਏ ਜਾਣਗੇ ਤੇ ਉਹਨਾਂ ਨੂੰ ਵੀ ਪੂਰਾ ਮਾਣ ਸਨਮਾਨ ਦਿੱਤਾ ਜਾਵੇਗਾ। ਸੋ ਸਾਨੂੰ ਆਸ ਹੈ ਕਿ ਡੀਪੀਆਰਓ ਰਾਹੀਂ ਜਿਹੜਾ ਅੱਜ ਦੀ ਪ੍ਰੈੱਸ ਕਲੱਬ ਆਫ ਅੰਮ੍ਰਿਤਸਰ ਵੱਲੋਂ ਮੰਗ ਪੱਤਰ ਦਿੱਤਾ ਗਿਆ ਔਰ ਜੋ ਉਹਨਾਂ ਨਾਲ ਡਿਸਕਸ਼ਨ ਕੀਤੀ ਗਈ ਹੈ, ਉਹਨਾਂ ਨੇ ਬਹੁਤ ਸਾਰੇ ਮਸਲੇ ਹੱਲ ਕਰਾਉਣ ਦਾ ਸਾਡੇ ਨਾਲ ਵਾਅਦਾ ਕੀਤਾ ਤੇ ਇਸ ਲਈ ਅਸੀਂ ਉਹਨਾਂ ਦੇ ਧੰਨਵਾਦੀ ਵੀ।
ਜੀ ਸਰ, ਅੱਜ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਤੇ ਅੱਜ ਇੱਕ ਬੜਾ ਵੱਡਾ ਮੁੱਦਾ ਸੀ ਜਿਹੜਾ ਕਿ ਸਾਡੇ ਸਾਰੇ ਪੱਤਰਕਾਰ ਭਾਈਚਾਰੇ ਨਾਲ ਜੁੜਿਆ, ਨਾ ਸਿਰਫ ਸਾਡੇ ਜ਼ਿਲ੍ਹੇ ਪੱਧਰ ਤੇ ਬਲਕਿ ਪੂਰੇ ਸਟੇਟ ਪੱਧਰ ਦੇ ਨਾਲ ਮ- ਅ, ਮੁੱਦਾ ਜੁੜਿਆ ਹੈ ਕਿ ਜਿਹੜਾ ਪਬਲਿਕ ਰਿਲੇਸ਼ਨ ਡਿਪਾਰਟਮੈਂਟ ਵੱਲੋਂ ਜਿਹੜੇ ਬਹੁਤ ਵੱਡੀ ਤਾਦਾਦ ਦੇ ਵਿੱਚ ਕਾਰਡ ਕੱਟੇ ਜਾ ਰਹੇ ਸੀ, ਉਸ ਨੂੰ ਲੈ ਕੇ ਅੱਜ ਅਸੀਂ ਧਰਨੇ ਦਾ ਪ੍ਰੋਗਰਾਮ ਸੀ ਸਾਡਾ। ਪਰ ਉਸ ਤੋਂ ਬਾਅਦ ਜਦੋਂ ਅਸੀਂ ਇੱਥੇ ਪਹੁੰਚੇ ਹਾਂ, ਸਾਰੇ ਪੱਤਰਕਾਰ ਵੀਰ ਇੱਥੇ ਪਹੁੰਚੇ ਆ ਪੂਰੇ ਜ਼ਿਲ੍ਹੇ ਭਰ ਚੋਂ, ਤੇ ਡੀਪੀਆਰਓ ਸਾਹਿਬ ਨਾਲ ਬੈਠ ਕੇ ਗੱਲ ਹੋਈ ਆ ਔਰ ਮੌਕੇ ਤੇ ਹੀ ਪੂਰਾ ਹੱਲ ਜਿਹੜਾ ਉਹਦਾ ਨਿਕਲ ਗਿਆ। ਇੱਕ ਬੜੀ ਵੱਡੀ ਕਾਮਯਾਬੀ ਹੈ ਦੀ ਪ੍ਰੈੱਸ ਕਲੱਬ ਆਫ ਅੰਮ੍ਰਿਤਸਰ ਵੱਲੋਂ ਇਹ ਧਰਨਾ ਜਿਹੜਾ ਆਰਗੇਨਾਈਜ਼ ਕੀਤਾ ਗਿਆ ਸੀ ਤੇ ਉਹਦੇ ਵਿੱਚ ਇੱਕ ਕੰਸੈਂਸਸ ਬਣਿਆ ਵਾ ਅ, ਕਿ ਜਿੰਨੇ ਵੀ ਅ, ਪੱਤਰਕਾਰ ਵੀਰ ਨੇ, ਸਾਰਿਆਂ ਦੇ ਜਿਨ੍ਹਾਂ ਨੂੰ ਛੱਡਿਆ ਜਾ ਰਿਹਾ ਸੀ, ਉਹ ਸਾਰਿਆਂ ਦੇ ਇਸ ਵਾਰ ਜਿਹੜੇ ਯੈਲੋ ਕਾਰਡ ਬਣਨੇ ਨੇ ਜਾਂ ਐਕਰੀਡੀਸ਼ਨ ਕਾਰਡ ਬਣਨੇ ਨੇ, ਉਹ ਸਾਰਿਆਂ ਦੇ ਬਣਨਗੇ। ਉਹਦੇ ਵਿੱਚ ਇੱਕ ਦੋ ਚੀਜ਼ਾਂ ਨੇ ਜਿਹੜੀਆਂ ਕਿ ਕਰਨੀਆਂ ਬਹੁਤ ਜ਼ਰੂਰੀ ਨੇ, ਕਿਉਂਕਿ ਇਹਨਾਂ ਨੇ ਇਤਰਾਜ਼ ਕੀਤੇ ਸੀਗੇ ਕਿ ਜਿਹੜੇ ਡੈਜ਼ਿਗਨੇਸ਼ਨ ਫਾਰਮ ਦੇ ਉੱਤੇ ਲਿਖੇ ਆ ਜਾਂ ਜਿਹੜੇ ਡੈਜ਼ਿਗਨੇਸ਼ਨ ਅਥਾਰਟੀ ਲੈਟਰ ਤੇ ਲਿਖ ਕੇ ਆਏ ਆ, ਉਹ ਮੈਚ ਨਹੀਂ ਕਰਦੇ। ਇਸ ਕਰਕੇ ਬਾਰ-ਬਾਰ ਜਿਹੜਾ ਵਾ ਇਹ ਪਬਲਿਕ ਰਿਲੇਸ਼ਨ ਡਿਪਾਰਟਮੈਂਟ ਵੱਲੋਂ ਫੋਨ ਜਾ ਰਹੇ ਸੀ, ਪੱਤਰਕਾਰਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ ਕਿ ਤੁਹਾਡੇ ਇਸ ਵਾਰੀ ਕਾਰਡ ਨਹੀਂ ਬਣੇ। ਪਰ ਉਹਦਾ ਹੱਲ ਇਹ ਕੱਢਿਆ ਗਿਆ ਹੈ ਕਿ ਜਿਹੜੇ ਲੋਕਲ ਬਿਊਰੋਜ਼ ਨੇ, ਲੋਕਲ ਬਿਊਰੋਜ਼ ਲਿਖ ਕੇ ਦੇ ਦੇਣਗੇ ਕਿ ਆਹ ਸਾਡਾ ਬੰਦਾ ਵਾ, ਆਹ ਪੱਤਰਕਾਰ ਹੈ, ਇਹਦਾ ਫਲਾਣਾ ਡੈਜ਼ਿਗਨੇਸ਼ਨ ਹੈ। ਉਹ ਡੈਜ਼ਿਗਨੇਸ਼ਨ ਜਿਹੜਾ ਫਾਰਮ ਦੇ ਨਾਲ ਮੈਚ ਹੋ ਜਾਏਗਾ ਤੇ ਉਹਦੇ ਕਾਰਡ ਬਣ ਜਾਣਗੇ। ਇਸ ਕਰਕੇ ਉਹਦੇ ਵਿੱਚ ਕਿਸੇ ਤਰੀਕੇ ਦੀ ਕੋਈ ਮੁਸ਼ਕਲ ਨਹੀਂ ਹੈ। ਹਾਂ, ਜਿਹੜੇ ਕਈ ਪੱਤਰਕਾਰ ਅਜਿਹੇ ਨੇ, ਜੇ ਜੇ ਕੋਈ ਇਕੱਲਾ ਕੰਮ ਕਰਦਾ ਜਾਂ ਕੋਈ ਦੋ ਜਣੇ ਕੰਮ ਕਰਦੇ ਨੇ, ਉਹਨਾਂ ਵਾਸਤੇ ਮੁਸ਼ਕਲ ਹੈ ਕਿ ਬਿਊਰੋ ਨੂੰ ਲਿਖਣਾ ਜਾਂ ਕੁਛ, ਉਹਦੇ ਵਾਸਤੇ ਜਿਹੜੀ ਮੁਸ਼ਕਲ ਹੈ, ਉਹ ਵੀ ਉਹਨਾਂ ਨੇ ਕਿਹਾ ਕਿ ਉਹਨਾਂ ਦੇ ਬਾਰੇ ਅਸੀਂ ਆਪ ਇੱਕ ਰਿਕਮੈਂਡੇਸ਼ਨ ਲੈਟਰ ਲਾ ਕੇ ਅ, ਅਸੀਂ ਭੇਜ ਦਾਂਗੇ ਤੇ ਉਹਨਾਂ ਦੇ ਵੀ ਕਾਰਡ ਬਣ ਜਾਣਗੇ। ਸੋ ਇਸ ਕਰਕੇ ਹਰ ਤਰ੍ਹਾਂ ਦੀ ਮੁਸ਼ਕਿਲ ਜਿਹੜੀ ਆ ਉਹ ਹੁਣ ਦੂਰ ਹੁੰਦੀ ਨਜ਼ਰ ਆ ਰਹੀ ਹੈ। ਇੱਕ ਹੋਰ ਵੱਡੀ ਗੱਲ ਜਿਹੜੀ ਦੱਸੀ ਆ ਕਿ ਜਿਹੜੇ ਕਾਰਡ ਹੁਣ ਰੀਨਿਊ ਹੋ ਕੇ ਆਏ ਆ, ਨਵੇਂ ਕਾਰਡ ਇਸ ਕਰਕੇ ਨਹੀਂ ਬਣ ਸਕੇ ਕਿਉਂਕਿ ਚੋਣ ਕਮਿਸ਼ਨ ਵੱਲੋਂ ਜ਼ਾਬਤਾ ਲੱਗਿਆ ਹੋਇਆ ਸੀ। ਨਵੇਂ ਕਾਰਡ ਜਿਹੜੇ ਹੁਣ ਜਾਣੇ ਨੇ, ਹੁਣ ਜਾ ਕੇ ਜਿਨ੍ਹਾਂ ਦੇ ਫਾਰਮ ਆ ਚੁੱਕੇ ਨੇ, ਉਹਨਾਂ ਦੇ ਕਾਰਡ ਜਾਣੇ ਨੇ, ਉਹਨੇ ਨਾਲ ਵੀ ਜਿਹੜਾ ਲੋੜੀਂਦਾ ਲੈਟਰ ਆ ਉਹ ਬਿਊਰੋਜ਼ ਵੱਲੋਂ, ਜਿੱਦਾਂ ਜਸ ਭਾਜੀ ਨੇ ਜਾਂ ਮੋਂਗਾ ਜੀ ਨੇ ਜਾਂ ਜਿਹੜੇ ਹੋਰ ਵੀ ਜਿੰਨੇ ਅ, ਰਾਣਾ ਜੀ ਨੇ, ਜਿੰਨੇ ਵੀ ਸਾਰੇ, ਉਹ ਆਪਣਾ ਆਪਣਾ ਅ, ਜਿਹੜੇ ਅਦਾਰੇ ਦੇ ਜਿੰਨੇ ਵੀ ਰਿਪੋਰਟਰ ਨੇ, ਉਹਨਾਂ ਦਾ ਨਾਮ ਲਿਖ ਕੇ ਦੇ ਦੇਣਗੇ, ਕੈਮਰਾਮੈਨ ਦਾ ਨਾਮ ਲਿਖ ਕੇ ਦੇ ਦੇਣਗੇ, ਜਿਹੜਾ ਡੈਜ਼ਿਗਨੇਸ਼ਨ ਲਿਖਿਆ ਹੋਇਆ, ਜਿਹੜਾ ਡੈਜ਼ਿਗਨੇਸ਼ਨ ਉਹਦੇ ਨਾਲ ਮੈਚ ਕਰਕੇ ਉਹ ਭੇਜ ਦੇਣਗੇ ਤੇ ਕਿਸੇ ਕਿਸਮ ਦੀ ਕੋਈ ਮੁਸ਼ਕਲ ਨਹੀਂ। ਜਿਹੜੀ ਆਹ ਜਿਹੜੀ ਜੰਗ ਆਪਾਂ ਇੱਕ ਸ਼ੁਰੂ ਕੀਤੀ ਸੀ, ਉਹ ਆਪਾਂ ਜਿੱਤ ਚੁੱਕੇ ਹਾਂ ਔਰ ਪਬਲਿਕ ਰਿਲੇਸ਼ਨ ਡਿਪਾਰਟਮੈਂਟ ਦਾ ਧੰਨਵਾਦੀ ਹਾਂ ਕਿ ਉਹਨਾਂ ਨੇ ਪੂਰਾ ਸਹਿਯੋਗ ਦਿੱਤਾ।
ਮੈਂ ਕਮਲ ਕਿਸ਼ੋਰ ਪਹਿਲਵਾਨ, ਫਾਈਨੈਂਸ ਸੈਕਟਰੀ ਪ੍ਰੈੱਸ ਕਲੱਬ ਦੀ ਪ੍ਰੈੱਸ ਕਲੱਬ ਅੰਮ੍ਰਿਤਸਰ। ਅੱਜ ਜਿਹੜਾ ਡੀਪੀਆਰ ਸਾਹਿਬ ਨੂੰ ਅ, ਸਾਡੀ ਪ੍ਰੈੱਸ ਕਲੱਬ ਆਫ ਅੰਮ੍ਰਿਤਸਰ ਦੇ ਪ੍ਰਧਾਨ ਸਾਡੇ ਰਜੇਸ਼ ਗਿੱਲ ਜੀ, ਅ, ਅ, ਯਸ਼ ਭਾਜੀ, ਮੋਗਾ ਜੀ ਔਰ ਸਾਰੇ ਟੀਮ ਨੇ ਜਿਹੜਾ ਅੱਜ ਮੰਗ ਪੱਤਰ ਦਿੱਤਾ, ਉਹਦੇ ਤੇ ਜਿਹੜੀ ਅ, ਅਮਲ ਹੋਇਆ ਜਿਹੜਾ ਅ, ਬੜਾ ਵਧੀਆ ਲੱਗਾ। ਪਰ ਮੈਂ ਸਾਰੇ ਪੱਤਰਕਾਰ ਸਾਥੀਆਂ ਦਾ ਜਿਹੜਾ ਜਿਨ੍ਹਾਂ ਦੇ ਅ, ਅ, ਕਾਰਡ ਨਹੀਂ ਬਣੇ, ਉਹਨਾਂ ਵਾਸਤੇ ਅਸੀਂ ਉਹਨੂੰ ਅਪੀਲ ਕੀਤੀ ਹੈ ਡੀਪੀਆਰ ਸਾਹਿਬ ਨੂੰ। ਡੀਪੀਆਰ ਸਾਹਿਬ ਨੇ ਵੀ ਆਸ਼ਵਾਸਨ ਦਿੱਤਾ ਕਿ ਜਿਹੜੇ ਬੰਦੇ ਕੰਮ ਕਰ ਰਹੇ ਨੇ, ਉਹਨਾਂ ਦੇ ਕਾਰਡ ਜ਼ਰੂਰ ਬਣਨਗੇ ਤੇ ਉਹ- ਉਹਦਾ ਬਿਊਰੋ ਜਿਹੜੇ ਕਿ ਹਰ ਅਦਾਰੇ ਦੇ ਨੇ, ਉਹ ਲਿਖ ਕੇ ਦੇ ਦੇਣ ਤੇ ਜਲਦੀ ਹੀ ਉਹਨਾਂ ਦੇ ਕਾਰਡ ਬਣ ਕੇ ਆ ਜਾਣ।